ਅੱਜ ਦਾ ਜਿਹੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ, sudhirsuri ਜੀ ਤੇ ਅਟੈਕ ਹੋਇਆ ਸੀ, ਉਸ ਦਾ ਮੈਂ ਸਪੌਟ ਵੇਖਣ ਤੇ ਇਨਵੈਸਟੀਗੇਸ਼ਨ ਦੀ ਰਿਵਿਊ ਕਰਨ ਲਈ ਆਪਣੀ ਟੀਮ ਨਾਲ ਮੈਂ ਇੱਥੇ ਆਇਆ ਸੀਗਾ। ਤੇ ਇਹ ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ, ਜਿਸ ਦਾ ਜਿਹੜਾ ਅਸੇਲੈਂਟ ਸੀਗਾ ਉਹ ਮੌਕੇ ਤੇ ਅਰੈਸਟ ਹੋ ਗਿਆ, ਜਿਹੜਾ ਅਰੈਸਟ ਕੀਤਾ ਗਿਆ। FIR 302 IPC ਦੇ ਤਹਿਤ ਦਰਜ ਹੋ ਗਈ ਹੈ। ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹੈਗੇ ਤੇ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਸਾਰੇ ਪਹਿਲੂਆਂ ਦੀ, ਕੀ ਕਨਸਪੀਰੇਸੀ ਸੀਗੀ, ਇਸ ਦੇ ਵਿੱਚ ਕੌਣ-ਕੌਣ ਸ਼ਾਮਿਲ ਸੀ, ਇਸ ਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ।
ਸਰ, ਪੰਜਾਬ ਦੇ ਹਾਲਾਤ
ਕੁਝ ਗੱਲਾਂ ਪਹਿਲੇ ਮੈਨੂੰ ਬੋਲਣ ਦਿਓ ਜੀ।
ਹਾਂਜੀ ਹਾਂਜੀ ਸਰ, ਬਰੀਫ।
ਕੁਝ ਗੱਲਾਂ ਮੈਂ ਕਹਿਣੀ ਚਾਹੁੰਦਾ। ਸਭ ਤੋਂ ਪਹਿਲੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਅਸੀਂ ਅਮਨ ਤੇ ਪੀਸ ਤੇ ਹਾਰਮਨੀ ਨੂੰ ਡਿਸਟਰਬ ਨਹੀਂ ਹੋਣ ਦੇਵਾਂਗੇ। ਇਹ ਮੈਂ ਸਾਰਿਆਂ ਲਈ ਇਸ ਤਰ੍ਹਾਂ ਦੇ ਜਿਹੜੇ ਵੀ ਅਨਸਰ ਹੈਗੇ ਉਹਨਾਂ ਨੂੰ ਵਾਰਨਿੰਗ ਦਿੰਦਾ, ਸਖਤ ਦਿੰਦਾ ਕਿ ਪੰਜਾਬ ਪੁਲਿਸ ਨੇ ਪਹਿਲੇ ਵੀ ਪੰਜਾਬ ਦੇ ਵਿੱਚ ਹਾਰਮਨੀ ਮੇਨਟੇਨ ਕਰਕੇ ਰੱਖੀ ਹੈ। ਅਸੀਂ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਬਹਾਲ ਰੱਖਾਂਗੇ। ਪੰਜਾਬ ਦੇ ਲੋਕ ਅਮਨ ਪਸੰਦ ਹੈਗੇ। ਇਹ ਗੁਰੂਆਂ ਦੀ ਨਗਰੀ ਹੈ। amritsar ਦੇ ਵਿੱਚ ਹਾਰਮਨੀ ਤੇ ਪੀਸ ਦਾ ਇੱਕ ਬਹੁਤ ਲੰਬਾ ਇਤਿਹਾਸ ਹੈ। ਤੇ ਮੈਂ ਸਾਰਿਆਂ ਨੂੰ, ਸਾਰੇ ਜਿਹੜੇ ਪੰਜਾਬੀਆਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਪੀਸ ਤੇ ਹਾਰਮਨੀ ਬਣਾ ਕੇ ਰੱਖੋ ਇਸ ਟਾਈਮ। ਸੈਕੰਡਲੀ, ਮੈਂ media ਦੇ ਜਿਹੜੇ ਸੱਜਣ ਹੈਗੇ ਇਹਨਾਂ ਨੂੰ ਸਪੈਸ਼ਲੀ ਅਪੀਲ ਕਰਾਂਗਾ, ਸਾਰਿਆਂ ਨੂੰ, ਲੋਕਾਂ ਨੂੰ ਅਪੀਲ ਕਰਾਂਗਾ ਕਿ ਫਾਲਸ ਰਿਊਮਰਸ ਤੇ ਫੇਕ news ਤੇ ਨਾ ਜਾਓ। ਸਿਚੁਏਸ਼ਨ ਜਿਹੜੀ ਇੱਥੇ ਪੂਰੀ ਤਰ੍ਹਾਂ ਅੰਡਰ ਕੰਟਰੋਲ ਹੈਗੀ, ਸਟੇਬਲ ਸਿਚੁਏਸ਼ਨ ਹੈਗੀ ਤੇ ਅਸੀਂ ਲੀਗਲੀ ਇਨਫੋਰਮੇਸ਼ਨ ਟੈਕਨੋਲੋਜੀ ਦੇ ਅੰਡਰ, ਐਕਟ ਦੇ ਅੰਡਰ ਅਸੀਂ ਕਾਰਵਾਈ ਕਰਾਂਗੇ ਜਿਹੜਾ ਕੋਈ ਫੇਕ news ਸਰਕੂਲੇਟ ਕਰੂਗਾ, ਰੋਂਗ ਰਿਊਮਰਸ ਕਰੂਗਾ। ਇਹ ਸਾਰੇ ਇਸ ਤਰ੍ਹਾਂ ਦੇ ਅਨਸਰਾਂ ਨੂੰ ਮੈਂ ਵਾਰਨਿੰਗ ਦਿੰਦਾ, ਅਸੀਂ ਬਿਲਕੁਲ ਪੰਜਾਬ ਦਾ ਮਾਹੌਲ ਨਹੀਂ ਵਿਗੜਨ ਦਾਂਗੇ। ਇਹ ਚੀਫ ਮਿਨਿਸਟਰ ਸਾਹਿਬ ਦੀ ਸਖਤ ਹਦਾਇਤ ਹੈ, ਸਾਡੀ ਬਹੁਤ ਜ਼ਿਆਦਾ ਹਮਦਰਦੀ ਹੈ। ਮੈਂ ਅਸ਼ੋਰ ਕਰਨਾ ਚਾਹੁੰਦਾ ਕਿ ਪਰਿਵਾਰ ਨੂੰ ਤੇ ਉਹਨਾਂ ਜਿਹੜੇ ਜਿਨ੍ਹਾਂ ਤੋਂ ਵੀ ਥ੍ਰੈਟ ਹੈਗੀ, ਅਸੀਂ ਪੂਰੀ ਤਰ੍ਹਾਂ ਉਹਨਾਂ ਨੂੰ ਸਿਕਿਉਰਿਟੀ ਦਾਂਗੇ, ਉਹਨਾਂ ਦਾ ਧਿਆਨ ਰੱਖਾਂਗੇ ਤੇ ਸਾਡੇ ਵੱਲੋਂ, ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਅਸੀਂ all possible assistance would be given. ਤੇ ਇਹ ਇੱਕ ਬਹੁਤ ਵੱਡਾ ਨੁਕਸਾਨ ਹੋਇਆ ਹੈ ਤੇ ਮੈਂ ਇਸ ਇਨਸੀਡੈਂਟ ਦੀ ਸਖਤ ਨਿਖੇਧੀ ਕਰਦਾ।